ਅੱਜ ਸ਼ਿਮਲੇ ਨਹੀਂ ਜਾ ਰਹੇ ਅਸੀਂ, ਇਹ ਪੁਰਾਣਾ ਟੀਵੀ ਤੇ ਵਲੌਗ ਦੇਖ ਰਹੇ ਆ। ਤੇ ਅੱਜ ਆਪਾਂ ਕਿੱਥੇ ਜਾ ਰਹੇ ਆ ਯੁਵਿਕਾ?
Mussoorie.
ਇੱਕ ਰੁਚੀ।
ਉਹ ਵੀ ਅੱਜ ਤੇ ਅਸੀਂ ਹੁਣ ਹੁਣੇ ਸੋਵਾਂਗੇ, ਫੇਰ ਜਾਵਾਂਗੇ।
ਹਾਂ, ਅੱਜ ਰਾਤ ਨੂੰ ਅਸੀਂ 2 ਵਜੇ ਟਰੈਵਲ ਕਰਾਂਗੇ। ਤੇ ਬੈਗ ਸਾਡਾ ਪੈਕ ਹੋ ਗਿਆ ਹੈਗਾ, ਸਮਾਨ ਰੱਖ ਲਿਆ ਆ, ਦੁੱਧ ਦੀ ਬੋਤਲ ਰੱਖ ਲਈ ਆ ਤੇ ਆਹ ਵੱਡਿਆਂ ਦੀ ਬੋਤਲਾਂ ਰੱਖ ਲਈਆਂ ਗਈਆਂ।
ਹਾਂ, ਪਹਿਲਾਂ ਸੋਵਾਂਗੇ।
ਫਿਰ ਇਹ ਠੰਡੇ ਇਲਾਕੇ 'ਚ ਫਿਰ ਗਰਮ ਚੀਜ਼ਾਂ ਚਾਹੀਦੀਆਂ ਨਾ। 4 ਦਿਨ ਲਾਉਣੇ ਆ, ਇੱਕ ਇੱਕ ਬੋਤਲ ਰੋਜ਼ ਦੀ। ਆ ਦੁੱਧ ਦੀ ਇੱਕ ਵਾਰੀ ਲੈ ਲਈ, ਬਾਕੀ ਉੱਥੇ ਜਾ ਕੇ ਲੈ ਲਾਂਗੇ। ਠੀਕ ਹੈ ਯੁਵਿਕਾ?
ਹਾਂ, ਠੀਕ ਹੈ।
ਆਪਾਂ ਅੱਜ ਕਿੱਥੇ ਜਾ ਰਹੇ ਆ?
Mussoorie.
ਰਾਣੀ ਸੁੰਦਰਾ ਸਾਡੀ ਤਿਆਰ ਹੈ ਤੇ ਸਮਾਨ ਸਮੂਨ ਸਾਰਾ ਡਿੱਗੀ 'ਚ ਰੱਖ ਲਿਆ ਹੈਗਾ, ਰੱਖੀ ਜਾ ਰਹੇ ਆ। ਥੋੜ੍ਹਾ ਜਿਹਾ ਰੱਖ ਲਿਆ ਹੈਗਾ ਡਿੱਗੀ, ਥੋੜ੍ਹਾ ਸਮਾਨ ਰੱਖ ਲਿਆ ਹੈਗਾ ਤੇ ਬਾਕੀ ਸਮਾਨ ਰੱਖ ਲਿਆ ਹੈਗਾ। ਗੱਡੀ ਖੋਲ੍ਹ ਰਹੀ ਆ ਤੇ ਇੱਕ ਆਹ ਸਮਾਨ ਆਪਾਂ ਲੁਕੋ ਕੇ ਐਡਵਾਂਸ ਰੱਖ ਲਿਆ। ਮੈਂ ਕਿਹਾ ਜੇ ਫਿਰ ਕਿਤੇ ਘਰਦਿਆਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਕਹਿਣਾ Mussoorie ਚੱਲੇ ਆ ਕਿ ਕੀ ਕਰਨ ਚੱਲੇ ਆ। ਇਸ ਲਈ ਅੱਜ ਸਾਡਾ ਸਫ਼ਰ ਨਵਾਂ ਤੇ ਦੇਖਦੇ ਰਹੋ, ਨਾਲ ਨਾਲ ਜੁੜਦੇ ਰਹੋ। ਕਈ ਲੋਕਾਂ ਨੂੰ ਸਾਡਾ ਬਹੁਤ ਬਹੁਤ ਵੇਟ ਸੀਗੀ ਕਿ ਕੋਈ ਟੂਰ ਲਾਉਣ ਨਹੀਂ ਗਏ ਤੇ ਜਾਣ ਦੀ ਤਿਆਰੀ ਹੈ। ਤੇ ਸਾਡੇ ਬਲੌਗ ਦੇ ਵਿੱਚ ਤੁਸੀਂ ਸਾਰੀ Mussoorie ਸੀਰੀਜ਼ ਦੇਖਿਓ। 4 ਰਾਤਾਂ ਦਾ ਟੂਰ ਹੈ, 4 ਦਿਨਾਂ ਦਾ ਟੂਰ ਹੈ। ਅੱਜ ਦਿਨ ਹੋ ਗਿਆ ਹੈਗਾ 2 ਜੁਲਾਈ। ਇੱਕ ਨਵੇਂ ਸਫ਼ਰ ਵੱਲ ਸ਼ੁਰੂਆਤ। ਆਦਿ ਦਾ Mussoorie 2-3 ਸਾਲ ਪਹਿਲਾਂ ਗਏ ਸੀ ਤੇ ਸੁਬਾਹ ਦੇ ਵੱਜ ਗਿਆ 2:20 ਤੇ ਨਿਕਲਣ ਦੀ ਤਿਆਰੀ ਹੈ। ਇਹ ਜਵਾਕ ਠਾਤੇ ਆ ਤੇ ਬੈਠਣ ਲੱਗੇ ਗੱਡੀ 'ਚ। ਹੈਂ ਆ ਲੈ ਜੀ, ਉੱਠ ਖੜੀ, ਚੱਲ ਜੂਗੇ, ਬੈਠੋ। ਹੋਰ ਤੇ ਠੀਕ ਹੈ ਮੰਮੀ, ਮਿਲਦੇ ਆ ਫਿਰ। ਠੀਕ ਹੈ, ਤੁਹਾਨੂੰ ਬਲੌਗ ਦਿਖਾਵਾਂਗੇ Mussoorie ਦੇ। ਹਾਂਜੀ ਹਾਂਜੀ ਹਾਂਜੀ।
ਆਈ ਬੋਲਣਾ ਮੰਨਿਓ ਤਿੱਖੀ ਬਾਲੋਂ ਨਿੱਕੀ।
100 ਕਿਲੋਮੀਟਰ ਤੋਂ ਬਾਅਦ ਫਸਟ ਬ੍ਰੇਕ ਲਿਆ ਤੇ ਆਹ ਨਾਲ ਸਾਡੇ ਨਾਲ ਸੈਕਿੰਡ ਗੱਡੀ ਚੱਲੀ ਅੱਜ, ਤੁਹਾਨੂੰ ਫੈਮਿਲੀ ਵੀ ਮਿਲਾਵਾਂਗੇ।
ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਕਰ ਬਾਸਨਾ ਸਮਾਣੀ।
ਤੇ 100 ਕਿਲੋਮੀਟਰ ਤੋਂ ਅਸੀਂ ਪਹਿਲਾਂ ਬ੍ਰੇਕ ਲਿਆ ਤੇ 3:45 ਵੱਜ ਚੁੱਕੇ ਆ ਤੇ ਪਹੁੰਚ ਚੁੱਕੇ ਆ ਅਸੀਂ।
ਕਹੈ ਨਾਨਕ ਵਿਚਾਰ ਗੁਰਤਾ ਜੁਗ ਜੋ ਚਲਾਏ ਤਿਵ ਚੱਲੈ ਸੁਆਮੀ।
ਬ੍ਰੇਕ ਕਰਵਾਈ ਆ, ਗੁਰਦੁਆਰਾ ਮਸਤੂਆਣਾ ਸਾਹਿਬ ਸੰਗਰੂਰ ਕੋਲ ਪਹੁੰਚ ਚੁੱਕੇ ਆ
ਜੇ ਤੂੰ ਚਲਾਏ ਤਿਵੈ ਚੱਲੈ, ਜਿਨਾ ਮਾਰਗ ਪਾਵੇ।
ਤੇ ਇੱਥੇ ਦੇਗ ਕਰਾ ਕੇ ਤੇ ਅੱਗੇ ਸਫ਼ਰ ਵੱਲ ਵਧਦੇ ਆ।
ਕਰ ਕਿਰਪਾ ਤੇ ਨਾਮਧਾਰੀ ਸ੍ਰੀ ਹਰਿ ਸਦਾ ਤੇ ਆਵੇ।
ਤੇ ਇੱਕ ਗੱਡੀ ਸਾਡੇ ਨਾਲ ਆ ਜਾ ਰਹੀ ਅੱਜ।
ਤਿਸਨੂੰ ਪਰਮਾਤਮਾ ਆਪਣੀ ਸ੍ਰੀ ਗੁਰਦੁਆਰੈ ਸੁਖ ਪਾਵੇ।
ਐਤਕੀ ਦੂਜੀਆਂ ਫੈਮਲੀਆਂ ਜੋ ਸਾਡੇ ਨਾਲ ਹਰ ਵਾਰ ਜਾਂਦੀਆਂ ਨੇ, ਉਹ ਕੋਈ ਮੈਡੀਕਲ ਪ੍ਰੋਬਲਮ ਕਰਕੇ ਨਹੀਂ ਜਾ ਸਕੀਆਂ, ਜਿਹਦੇ ਕਰਕੇ ਸਾਡਾ ਟੂਰ ਡਿਲੇ ਹੋ ਗਿਆ।
ਕਹੈ ਨਾਨਕ ਸਤਿਗੁਰ ਸਾਹਿਬ ਜਿਉ ਪਾਵੈ ਤਿਵੈ ਚਲਾਵੇ। ਇਹੋ ਸੋਹਿਲਾ ਸਭ ਸੁਹਾਵਾ, ਸਭ ਸੁਹਾਵਾ ਸਦਾ ਸੋਹਿਲਾ ਸਤਿਗੁਰ ਸੁਣਾਇਆ।
ਤੇ ਇੱਕ ਆਪਣੀ ਆ ਰਾਣੀ ਸੁੰਦਰਾ ਗੱਡੀ ਤੇ ਸਵੇਰੇ 3:45 ਵਜੇ ਦਾ ਦ੍ਰਿਸ਼ ਹੈ ਇਹ। ਤੇ
ਜਿਉ ਤੇਰੇ ਕੈ ਮਨ ਵਸਿਆ, ਗਿਆ ਆਇਆ।
ਆ ਸਾਡੀ ਫੈਮਿਲੀ ਸੁੱਤੇ ਪਏ ਆ, ਕੁੜੀ ਸੁੱਤੀ ਪਈ ਆ। ਆਹ ਸਾਡੀ ਯੁਵਿਕਾ
ਕਰੇ ਗੱਲਾਂ ਗਤੀ ਕਰੇ ਨਾ ਪਾਇਆ।
ਤੇ ਆ ਸਾਡੀ ਨਾਲ ਫੈਮਿਲੀ ਆਈ ਆ ਹੋਰ।
ਕਹਿ ਨਾਨਕ ਸ਼ਬਦ ਸੁਵਿਦਾ ਸਤਿਗੁਰੂ ਸੁਣਾਇਆ। ਪ੍ਰੀਤ ਹੋਏ ਸੀਤਨਾ ਜਿਨੀ ਹਰਿ ਆਇਆ, ਹਰਿ ਆਇਆ ਪ੍ਰੀਤ ਹੋਈ ਗੁਰਮੁਖ ਜਿਨੀ ਤੇ ਆਇਆ।
ਇਹਨਾਂ ਨੂੰ ਸਾਡੇ ਪੰਜ ਵਜੇ ਵਾਲੇ ਬਲੌਗ 'ਚ ਦੇਖਿਆ ਹੋਣਾ।
ਪ੍ਰੀਤ ਮਤ ਸਬਾਈਆ ਕਹਿੰਦੇ ਪ੍ਰੀਤ ਸੁਣਦੇ ਪ੍ਰੀਤ ਸਿਫਤ ਜਿਨੀ ਮਨ ਵਸਾਇਆ।
ਗੁਰਦੁਆਰਾ ਮਸਤੂਆਣਾ ਸਾਹਿਬ
ਬਾਹਰੋਂ ਨਿਰਮਲ ਜੀਉ ਤਾ ਮੈਲੇ ਤ੍ਰਿ ਜਨਮ ਜੂਐ ਹਾਰਿਆ।
ਤੇ ਚੱਲਦੇ ਹੁਣ, ਵੱਧਦੇ ਅੱਗੇ ਸਫ਼ਰ ਵੱਲ।
ਇਹ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋ ਵਿਸਾਰਿਆ।
Mussoorie ਸਾਡੀ ਸੀਰੀਜ਼ ਵੀ ਦੇਖਦੇ ਰਹੋ, Mussoorie ਸੀਰੀਜ਼।
ਵੇਦਾ ਮੈਂ ਨਾਮ ਉਤਮ ਸੋ ਸੁਣੈ ਨਾਹੀ।
ਲੈਟ ਦੇ ਆ ਕੇ ਮੇਰੇ ਕਰੀ ਕਰਦੇ ਆਪਾਂ
ਹੁੰਦਾ ਹੀ ਨਹੀਂ ਪਿਆ।
I don't like
Mussoorie ਪਹੁੰਚੇ ਨਹੀਂ ਹੈਗੇ, ਔਨ the way the weather ਹੈ। ਅੰਬਾਲੇ ਪਹੁੰਚਣ ਵਾਲੇ ਆ। ਕਿੰਨਾ ਸੋਹਣਾ ਵੈਦਰ ਹੈ ਨਾ ਰਮਨ?
ਮੰਮੀ।
ਹਾਂ, ਤੇ ਪਹੁੰਚ ਗਏ ਸਹਾਰਨਪੁਰ ਪਹੁੰਚ ਗਏ ਆਪਾਂ।
ਹਾਂਜੀ। ਨਹੀਂ।
ਉਹ ਕਿਹੜਾ ਗਾਣਾ? ਉੱਤਰਾਖੰਡ ਪਹੁੰਚ ਚੁੱਕੇ ਆ, ਪਹਿਲੀ ਟਨਲ ਉੱਤਰਾਖੰਡ ਦੀ। ਵਾਹ, ਬੜਾ ਸੋਹਣਾ ਬਹੁਤ। ਕਿ ਤੇਲ ਪਾਉਣ ਲੱਗੇ ਆ, ਗੱਡੀ ਰੁਕ ਕੇ ਤੇਲ ਪਾਇਪ ਦੇ ਕਿੱਥੇ ਜਾਂਦੀ ਹੈ। ਇਹ ਉੱਥੋਂ ਦੇ ਪਹੁੰਚ ਗਏ। ਕਿਆ ਬਾਤ ਹੈ ਬਈ, ਦੇਹਰਾਦੂਨ ਵਾਲੇ ਨਹੀਂ ਤਰੱਕੀ ਕਰੀ ਬੈਠੇ ਆ। ਗ੍ਰੀਨਰੀ ਆ, ਇਹ ਤਾਂ ਦੇਹਰਾਦੂਨ ਹੀ ਹੈ। Mussoorie ਜਾਂਦੇ ਨੂੰ ਰਾਹ ਦੇਖੋ, ਕਿਆ ਗ੍ਰੀਨਰੀ ਹੈ। ਇਹ ਪੰਜਾਬ ਵਾਲੇ ਦਰਖਤ ਲਾਉਣ ਤਾਂ ਕਿੱਥੇ ਕੁ ਪਹੁੰਚ ਜੀ ਆਪਾਂ ਨੂੰ Mussoorie ਆਉਣ ਦੀ ਲੋੜ ਹੀ ਨਾ ਪਿਆ ਕਰੇ। ਹੈ ਰਮਨ?
ਹਾਂਜੀ।
ਹਾਂਜੀ, ਤੁਸੀਂ ਲਾਇਆ ਕਰੋ।
ਇੱਕ ਆਹ ਦੇਖੋ ਟਰੈਕਟਰ ਚੱਲਿਆ। ਇਹ ਪੰਜਾਬ ਵੱਲ ਚੱਲਿਆ।
ਆ ਪਿੱਛੇ ਸਾਡੇ ਬੈਠੇ ਆ, ਇਹਨਾਂ ਨੂੰ Mussoorie ਦਿਖਾਉਣ ਲੈ ਕੇ ਚੱਲੇ ਆ। ਪੰਜ ਛੇ ਢਾਬੇ ਇਕੱਠੇ ਹੋਣਗੇ, ਆਪਾਂ ਉੱਥੇ ਗੱਡੀ ਲਾਉਣਗੇ ਨਾਲ ਦੀ ਨਾਲ। ਓਏ ਹੋਏ ਹੋਏ ਹੋਏ, ਗੱਡੀ ਉੱਚੀ ਹੋ ਗਈ।
ਮੈਂ ਮੇਰੀ ਵੀਡੀਓ ਹਿਲਾਤੀ। ਛੱਤੀਆਂ ਕਿੰਨੀਆਂ ਸੋਹਣੀਆਂ।
ਇੱਥੇ ਰੈਸਟੋਰੈਂਟ ਹੋਣਗੇ ਬਸ।
ਅਮਰੇਲਾ ਦੇਖੀ।
ਕਾਫੀ ਲੰਬੇ ਸਮੇਂ ਤੋਂ ਬਾਅਦ ਹੁਣ Mussoorie ਰੋਡ ਤੇ ਚੜ੍ਹ ਗਏ ਆ। ਇੱਥੋਂ Mussoorie 30 ਕਿਲੋਮੀਟਰ ਆ ਤੇ ਬ੍ਰੇਕਫਾਸਟ ਕਰਨ ਵਾਸਤੇ ਰੁਕੇ ਆ ਮੁਖੀਆ ਢਾਬਾ। ਤੁਹਾਨੂੰ ਦਿਖਾਉਂਦੇ ਆ ਕਿਹੋ ਜਿਹਾ ਬ੍ਰੇਕਫਾਸਟ ਆ ਤੇ ਤੁਹਾਡੇ ਵਿਊ ਦੇਵਾਂਗੇ, ਤੁਸੀਂ ਵੀ ਆਇਓ। ਬ੍ਰੇਕਫਾਸਟ ਟੇਬਲ ਲੱਗ ਚੁੱਕਿਆ, ਫੈਮਿਲੀ ਸਾਡੀ ਪਹੁੰਚ ਗਈ ਹੈ। ਆਹ ਵਿਊ ਦੇਖ, ਕਿਆ ਬਾਤ ਹੈ। ਇਹ ਅਜੇ ਸਟਾਰਟਿੰਗ ਹੈ, Mussoorie ਪਹੁੰਚੇ ਨਹੀਂ ਤੇ ਵਿਊ ਦੇਖੋ ਤੇ ਲਾਈਨ 'ਚ ਲੱਗ ਗਿਆ। ਆ ਵੀ ਭਾਜੀ ਰਿਜ਼ੋਰਟ ਹੈ, ਉਹ ਵੀ ਰਿਜ਼ੋਰਟ ਵਾ। ਬ੍ਰੇਕਫਾਸਟ ਹੋ ਗਿਆ ਰੈਡੀ, ਗਰਮਾ ਗਰਮ ਪਰੌਂਠੇ। ਬਹਿ ਗਈ ਸਾਡੀ ਫੈਮਿਲੀ, ਇੱਕ ਸਾਡੀ ਆਹ ਫੈਮਿਲੀ। ਤੇ ਬ੍ਰੇਕਫਾਸਟ ਕਰਕੇ ਤੁਹਾਨੂੰ ਮਿਲਦੇ ਹਾਂ ਅਗਲੇ ਟੂਰ। ਸੋਹਣੇ ਵਿਊ ਦੇ ਵਿੱਚ ਬ੍ਰੇਕਫਾਸਟ ਕਰਕੇ ਸਾਰੇ ਵੱਧ ਗਏ ਚਾਹ ਦੀਆਂ ਚੁਸਕੀਆਂ ਵੱਲ। ਥੋੜ੍ਹੀ ਥੋੜ੍ਹੀ ਚਾਹ ਪੀ ਜਾਂਦੇ ਨੇ ਤੇ ਆਨੰਦ ਲਈ ਜਾਂਦੇ ਨੇ। ਆਹ ਸਾਡੀਆਂ ਪਰੀਆਂ, ਇਹ ਸਾਰਿਆਂ ਨਾਲੋਂ ਪਹਿਲਾਂ ਲੱਗੀ ਸੀ ਬ੍ਰੇਕਫਾਸਟ ਕਰਨ, ਅਜੇ ਤੱਕ ਨਹੀਂ ਕੀਤਾ ਇਹਨੇ। ਟਰੈਵਲ ਕਰਦੇ ਕਰਦੇ 10 ਵੱਜ ਗਏ ਤੇ ਚੱਲਦੇ ਹਾਂ ਹੁਣ Mussoorie ਵੱਲ ਨੂੰ, ਵੱਧਦੇ ਨਵੇਂ ਸਫ਼ਰਾਂ ਵੱਲ।
ਮੀਂਹ ਪਈ ਜਾਂਦਾ ਅੱਜ ਵੀ। ਨਾਲ ਉਹ ਕਹਿੰਦੀ ਮੈਂ ਵਧੀਆ ਬਣਾ ਬੋਲ ਪੈਂਦੀ ਹੈ। ਪਹੁੰਚ ਗਏ ਹੋਟਲ ਬਸੇਰਾ। 2 ਸਾਲ ਪਹਿਲਾਂ ਵੀ ਇੱਥੇ ਰੁਕੇ ਸੀ ਉਹਦੇ ਫਰੈਂਡਾਂ ਨਾਲ, ਅੱਜ ਫਿਰ ਯਾਰਾਂ ਦੋਸਤਾਂ ਦੀਆਂ ਫੈਮਿਲੀ ਨਾਲ। ਤੇ ਸਮਾਨ ਚੱਕ ਲਿਆ ਗਾ ਤੇ 11 ਵੱਜ ਚੁੱਕੇ ਆ। ਟਾਈਮ ਕੀ ਹੋ ਗਿਆ ਆਪਣਾ ਸਹੀ? ਇਹ ਕੀ ਟਾਈਮ ਕਿੰਨਾ ਹੋ ਗਿਆ ਸਹੀ? ਟਾਈਮ ਵੀ ਦਿਖਾਓ ਮਾੜਾ ਜਿਹਾ ਉਹਨਾਂ ਨੂੰ ਵੀ। ਪੂਰੇ 12 ਵਜੇ 5 ਮਿੰਟ ਘੱਟ ਆ ਤੇ ਆਹ ਵੈਦਰ ਦੇਖੋ, ਆਹਾ ਹਾ, ਜੰਨਤ ਜਹਾਂ ਦੀਦਾ ਕੁਛ। ਆਹ ਦੇਖ, ਕਿਆ ਬਾਤ ਹੈ। ਆਹੀ ਚੀਜ਼ਾਂ ਦੇਖਣ ਆਏ ਆ। ਖਾਣਾ ਪੀਣਾ ਰਹਿ ਜਾਣਾ, ਬਾਕੀ ਡਾਕਟਰਾਂ ਨੇ ਲੈ ਜਾਣਾ। ਡਾਕਟਰ ਫਿਰ ਵੀ ਸਲਾਹ ਦਿੰਦੇ ਹੀ ਆ ਵੀ ਬਿਮਾਰ ਹੋ ਗਏ ਭਾਈ ਹੁਣ ਘੁੰਮ ਫਿਰ ਲਓ, ਹਵਾ ਪਾਣੀ ਚੇਂਜ ਕਰ ਲਓ, ਉਦੋਂ ਪਹਿਲੇ ਘੁੰਮ ਫਿਰ ਲਿਆ ਕਰੋ। ਆਹ ਆਪਣਾ ਹੋਟਲ ਦਾ ਵਿਊ ਆ। ਬਸ ਹੁਣ 10-15 ਮਿੰਟ ਤੱਕ ਪੈਗ ਚੱਲਣਗੇ ਇੱਥੇ ਹੀ, ਪਰਵਾਹ ਨਹੀਂ ਕਰਨੀ। 12 ਵਜੇ ਤੇ ਨਜ਼ਾਰਾ ਦੇਖੋ। ਹੋਟਲ ਤੁਹਾਨੂੰ ਰੂਮ ਵੀ ਦਿਖਾਵਾਂਗੇ ਵਧੀਆ ਜੇ, ਕਿਹੜੇ ਕਿਹੜੇ ਰੂਮ ਹੈ। ਤੇ ਆਪਣੇ ਭਾਈ ਸਾਹਿਬ ਰੈਡੀ ਹੋ ਤੁਸੀਂ ਪੈਗ ਪੁਗ ਲਾਉਣ ਨੂੰ? ਇਹ ਥੁੱਕੀ ਬੈਠੇ ਆ। ਤੇ ਆਪਣੀਆਂ ਗੱਡੀਆਂ ਪਾਰਕਿੰਗ ਲੱਗ ਰਹੀਆਂ ਨੇ। ਤੇ ਵੈਦਰ ਦੇਖੋ, ਕਿਆ ਨਜ਼ਾਰੇ ਵਾਲਾ ਕੰਮ। ਟਾਈਮ ਕੱਢਿਆ ਕਰੋ ਜ਼ਿੰਦਗੀ 'ਚ ਕੁਛ ਪਲ। ਆਪਣੀ ਰਾਣੀ ਸੁੰਦਰਾ ਲੱਗ ਗਈ 95 95। ਇੰਨੀ ਕਰਮਾਂ ਵਾਲੀ ਆਪਾਂ ਨੇ ਟੂਰ ਬਹੁਤ ਲਵਾਏ ਆ। ਤੇ ਆ ਆਪਣਾ ਹੋਟਲ ਬਸੇਰਾ, ਕਿਆ ਬਾਤ ਹੈ, ਕਿਆ ਬਾਤ ਹੈ ਵਿਊ। ਤੁਹਾਨੂੰ ਰੂਮ ਦਿਖਾਵਾਂਗੇ, ਰੂਮ ਦੇਖੋਗੇ ਕਿਆ ਬਸ ਚੱਬੀ ਕੱਢੇ ਹੋਏ ਆ। ਉਹ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ। ਆ ਸਾਡੀਆਂ ਬੈਠੀਆਂ ਫੈਮਲੀਆਂ ਰਿਸੈਪਸ਼ਨ ਤੇ। ਰੂਮ ਸਾਨੂੰ ਵਧੀਆ ਮਿਲ ਗਿਆ। ਚਾਬੀ ਲੈ ਲਓ ਮੇਰੀ ਵੀ ਕਾਰ ਦੀ। ਆਹ ਰਿਸੈਪਸ਼ਨ ਏਰੀਆ, ਹਾਂਜੀ, ਆਹ ਲਿਫਟ ਏਰੀਆ, ਆਹ ਸਾਡੇ ਲਗੇਜ ਹੈ। ਹਾਂ, ਤੇ ਆਹ ਲਿਫਟ ਹੈ ਤੇ ਇੱਧਰ ਦਾ ਵਿਊ ਆ ਪੂਰਾ ਦੇਖੋ, ਵੈਦਰ ਦੇਖੋ।
ਬਸ ਤੁਹਾਨੂੰ ਦਿਖਾਉਂਦੇ ਆ ਤੇ ਮਿਲਦੇ ਆ। ਤੁਹਾਨੂੰ ਰੂਮ ਵੀ ਦਿਖਾਉਂਦੇ ਆ ਅੱਗੇ ਜਾ ਕੇ। 12 ਵੱਜ ਚੁੱਕੇ, ਪਹੁੰਚ ਚੁੱਕੇ ਆ ਬਠਿੰਡੋਂ ਸਵੇਰੇ 3 ਵਜੇ ਚੱਲ ਕੇ। ਤੁਹਾਨੂੰ Mussoorie ਦਾ ਰੂਮ ਵੀ ਦਿਖਾ ਦਈਏ, 309 ਨੰਬਰ। ਤੇ ਆਹ ਸਾਡਾ ਰੂਮ ਹੈ। ਆਹ ਸਾਡੇ ਆ ਬੱਚੇ ਬੈਠੇ ਆ, ਦੋ ਪਾਣੀ ਦੀਆਂ ਬੋਤਲਾਂ ਕੰਪਲੀਮੈਂਟਰੀ ਹੈ। ਤੇ ਆਹ ਸਾਡਾ ਰੂਮ ਹੈ, ਆਹ ਲਗੇਜ ਵਗੈਰਾ ਪਏ ਆ, ਆਹ LED ਹੈ ਤੇ ਕਾਫੀ ਮੇਕਰ ਹੈ। ਆਹ ਸਾਡਾ ਵਾਸ਼ਰੂਮ, ਵਾਸ਼ਰੂਮ ਪੂਰਾ ਵੱਡਾ, ਗੀਜ਼ਰ ਗੂਜ਼ਰ ਨਵੇਂ ਸਟਾਈਲ ਦਾ ਲੱਗਿਆ ਹੋਇਆ। ਆਹ ਸੋਫਾ ਸਿਟਿੰਗ ਸ਼ਾਮ ਨੂੰ ਪੈਗ ਪੁੱਗ ਲਾਉਣ ਵਾਸਤੇ। ਇਹ ਬਾਬਾ ਜੀ ਬਠਿੰਡੇ ਤੋਂ ਬਲੌਗ ਬਣਾਉਂਦੇ। ਤੇ ਆਹ ਸਾਡੇ ਰੂਮ ਦਾ ਵਿਊ, ਕਿਆ ਬਾਤ ਹੈ। ਦੇਖੋ, ਇਹ ਸਾਨੂੰ ਰੂਮ ਮਿਲਿਆ ਸਿਰਫ ਸਿਰਫ 2000 ਰੁਪਏ 'ਚ। ਆਹ ਤੁਹਾਨੂੰ ਰੂਮ ਦਿਖਾਤਾ। ਖਾਣ ਪੀਣ ਦੇ ਰੇਟ ਵੀ ਵਧੀਆ ਹੈਗੇ। ਤੇ ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਬਲੌਗ।
ਪ੍ਰੈਸ ਔਨ ਕਰਤਾ।
ਬੰਬੇ ਮੈਜਿਕ। ਆਹ ਦਿਖਦੇ ਨੇ ਬਹੁਤ ਕਾ।
ਹਾਂ ਹਾਂ। ਨਹੀਂ ਨਹੀਂ ਬੋਲਗਾ।
ਆਇਆ ਆਇਓ ਮੇਰੀ ਲਾਡੋ। ਸਾਡੇ ਨਾਲ ਦੇ ਦੇਖੋ ਆ ਗਏ ਨੇ। ਹੈ ਬਣਾ ਲਿਆ ਚਿਕਨ, ਆਪ ਹੀ ਵੜ ਗਏ ਹੈ।
ਇਹ ਆਪਣੇ ਕਾਰੀਗਰ ਆ ਸਾਰੇ ਬੰਦੇ।
ਹਾਂ, ਇਹ ਸ਼ੌਂਕ ਸੀ, ਕਹਿੰਦੇ ਅਸੀਂ ਆਪ ਬਣਾ ਕੇ ਖਾਣਾ ਹੈ। ਤੜਕਾ ਲਾਈ ਜਾਂਦੇ ਹੋ। ਓਹੋ, ਕਿਆ ਬਾਤ ਹੈ। ਚਿਕਨ ਬਣੀ ਜਾਂਦੇ ਨੇ। ਕਿਚਨ ਜੀ ਵੜ ਗਏ ਤਾਂ ਕਹਿੰਦੇ ਆਪ ਹੀ ਕਰਨਾ ਤਿਆਰ ਕਹਿੰਦੇ।
ਦਿਖਾ ਦੇ ਬਾਈ ਲੈਮਨ ਚਿਕਨ।
ਹਾਂ, ਲੈਮਨ ਚਿਕਨ ਬਣਾਇਆ ਬਾਈ ਨੇ। ਸ਼ੌਂਕ ਆ ਬਾਈ ਕਹਿੰਦਾ ਬਣਾਉਣ ਦਾ। ਆਹ ਕਿਚਨ ਇਹਨਾਂ ਦੀ ਬਹੁਤ ਸੋਹਣੀ ਸਾਫ ਸੁਥਰੀ ਕਿਚਨ ਹੈ। ਕਿਆ ਬਾਤ ਹੈ। ਬਠਿੰਡੇ ਤੋਂ Mussoorie ਤੱਕ ਦਾ ਪਹਿਲਾ ਦਿਨ ਦਾ ਸਫ਼ਰ ਤੁਹਾਨੂੰ ਦਿਖਾਤਾ ਤੇ ਪੈਗ ਲਾ ਕੇ ਆਪਾਂ ਵੀ ਸੌਣ ਲੱਗੇ ਆ। ਤੇ ਸ਼ਾਮ ਨੂੰ ਮਿਲਦੇ ਆ 5 ਵਜੇ ਤੋਂ ਬਾਅਦ, ਮਾਲ ਰੋਡ ਦਾ ਸਫ਼ਰ ਤੁਹਾਨੂੰ ਦਿਖਾਵਾਂਗੇ। ਤੇ ਅੱਜ ਦਾ ਪਹਿਲੇ ਦਿਨ ਦਾ ਬਲੌਗ ਨੂੰ ਅਸੀਂ ਐਂ ਸਮਾਪਤੀ ਕਰਦੇ ਹਾਂ। ਬਸ ਦੇਖਦੇ ਰਹੋ, ਸਬਸਕ੍ਰਾਈਬ ਕਰਦੇ ਰਹੋ, ਇੰਜੋਏ ਕਰਾਂਗੇ ਫੁੱਲ Mussoorie ਦਾ ਵੈਬ ਸੀਰੀਜ਼। ਆਪਣੀ ਵੈਬ ਸੀਰੀਜ਼ ਹੀ ਹੋ ਗਈ ਨਾ ਫਿਰ। <laughs> Okay, love you. Bawa bathinde to.
ਆਹ ਗੱਲਾਂ ਚੰਗੀਆਂ ਨਹੀਂ।